ਤੁਸੀਂ ਅਵਤਾਰ ਹੋਰਾਂ ਨੂੰ ਕਹਿ ਦਿਓ ਵੀ ਤੁਹਾਡਾ ਪਾਸਪੋਰਟ ਬਣਵਾ ਦੇਣ, ਫਿਰ ਤੁਹਾਨੂੰ ਇੱਧਰ ਬੁਲਾਵਾਂਗੇ।
ਸ਼ਿੰਦਰੇ, ਕੁੜੇ ਸ਼ਿੰਦਰੇ।
ਹਾਂ ਦੱਸ, ਕਿਉਂ ਸਿਰ ਖਾਧਾ ਹੈਗਾ?
ਮੈਂ ਹੀ ਬੋਲਦੇ ਤਾਂ ਨਹੀਂ ਹੁੰਦੇ ਵੀ ਜਿਵੇਂ ਤੂੰ ਬੋਲਦੇ ਵੱਢ ਖਾਣਿਆਂ ਵਾਂਗੂ। ਕੋਈ ਨਰਮਾਈ ਨਾਲ ਬੋਲਾਂ, ਪੁੱਛ ਲੈ ਵੀ ਬੇਬੇ ਕੀ ਕਹਿਣੀ ਹੈ, ਬੋਲਣ ਸਿਖਾਈ ਹੈ ਕਿ ਨਹੀਂ ਕਿਸੇ ਨੇ?
ਮੈਨੂੰ ਗੱਲ ਦੱਸ ਕੀ ਹੈਗਾ? ਕੋਈ ਦਿਮਾਗ ਖਾਈ ਜਾਂਦੀ ਆ, ਮੇਰਾ 100 ਕੰਮ ਪਿਆ ਹੈਗਾ ਉਧਰ।
ਇਹ ਗੱਲ ਕੀ ਹੈ? ਮੇਰਾ ਮੋਢਾ ਦੁਖੀ ਜਾਂਦਾ ਹੈ, ਮੈਥੋਂ ਆਪਦੇ ਆਪ ਕੇਸ ਨਹੀਂ ਵਹਿੰਦੇ, ਤੂੰ ਮੇਰੇ ਕੇਸ ਵਾਦੇ ਗੁੱਤ ਕਰ ਦੇ।
ਮੇਰੇ ਤਾਂ ਉਧਰ 36 ਕੰਮ ਪਏ ਨੇ, ਤੈਨੂੰ ਤੜਕੀ ਸਿਰ ਬਹਾਉਣ ਦੀ ਹੋਗੀ।
ਮੈਂ ਤਾਂ ਇੱਥੋਂ ਕਦੋਂ ਕਹਾਉਂਦੀ ਤੀ, ਮੈਂ ਤਾਂ ਸੁੱਤੀ ਉੱਠਦੀ ਜਦੋਂ ਨਹਾਉਂਦੀ ਤੀ, ਮੈਂ ਤਾਂ ਉਹਦੀ ਆਪਦੇ ਕੇਸ ਕੰਘਾ ਕਰ ਲੈਂਦੀ ਤੀਗੀ। ਸਿੱਖ ਤਾਂ ਰੋਜ਼ ਤੜਕੇ ਸੁਨੇਹਾ ਕੇਸ ਵਾਹੁੰਦੇ ਹੁੰਦੇ ਨੇ, ਮੈਂ ਐਡੀ ਗੁੱਗਾਂ ਨੂੰ ਕਹਾਉਂਦੀ ਤੀ ਜੇ ਮੇਰਾ ਮੋਢਾ ਹੱਲਦਾ ਹੁੰਦਾ। ਕੀ 2 ਮਿੰਟਾਂ ਦੀ ਗੱਲ ਤੀ, ਬਾਂਹ ਦੀ ਮੇਰੇ ਕੇਸ।
ਪਤਾ ਕਿੰਨੇ ਕੰਮ ਪਏ ਨੇ, ਤੜਕੀ ਜਾਨ ਖਾਣ ਲੱਗ ਜਾਨੀ ਹੈਗੀ।
ਚੱਲ ਮੈਂ ਤਾਂ ਆਪੇ ਹੀ ਵਾਹ ਲੂੰ। ਕੀ ਜੇ ਮੋਢਾ ਨਾ ਦੁਖਦਾ ਹੁੰਦਾ, ਮੈਂ ਤੈਨੂੰ ਕਾਹਨੂੰ ਕਹਿੰਦੀ, ਹੱਥ ਨਹੀਂ ਕਹਾ ਜਾਂਦਾ, ਪੂਰਾ ਇਕੱਠਾ ਕਰ ਲੈਨੀ ਆ। ਚੱਲ।
ਆ ਰੋਣ ਵਾਲੇ ਡਰਾਮੇ ਜੇ ਨਾ ਕਰ, ਕੋਈ ਮਰਿਆ ਭਾਲਦੀ ਹੈ ਕਿਸੇ ਨੂੰ ਇੱਥੇ।
ਕੁੜਾ ਐਂ ਕਿਉਂ ਬੋਲਦੀ ਐ? ਐ ਨਹੀਂ ਬੋਲਦੇ ਹੁੰਦੇ, ਮੁਰਦਾ ਬੋਲੂ ਕਫਨ ਪਾੜੂ। ਐ ਕੁਹਾੜੇ ਪੱਟਿਆ ਮੂੰਹ ਐ ਤੇਰਾ।
ਕੀ ਗੱਲ ਹੋ ਗਈ ਮਾਤਾ, ਕਿਉਂ ਬੋਲੀ ਜਾਂਦੇ ਤੁਸੀਂ?
ਉਰੇ ਆ, ਤੈਨੂੰ ਦੱਸਾਂ, ਬਹਿ ਜਾ।
ਦੇਖ ਪੁੱਤ, ਮੈਂ ਤੜਕੇ ਦਾ ਬਹਿ ਕੇ ਨਹੀਂ ਦੇਖਿਆ ਹੈਗਾ, ਤੜਕੇ ਦੀ ਕੰਮ ਕਰਨ ਲੱਗੀ ਆ। ਇਹ ਕਹਿੰਦੀ ਤੜਕੀ ਮੇਰੀਆਂ ਜ਼ੁਲਫਾਂ ਸਮਾਰ ਦੇ।
ਬੇਬੇ, ਤੜਕੇ ਤੜਕੇ ਦੱਸ ਤੈਨੂੰ ਕੀ ਹੋਇਆ ਸਿਰ ਬਹਾਉਣ ਨੂੰ?
ਮੈਂ ਤੂੰ ਵੀ ਇਹਦੇ ਪਾਸੇ ਹੋ ਗਿਆ ਹੈ, ਤੇ ਮੈਂ ਤਾਂ ਤੇਰਾ ਗੰਦ ਧੋ ਧੋ ਕੇ ਮੇਰੇ ਨੋਹਾਂ 'ਚ ਹਜੇ ਪਿਆਗਾ ਹੈ, ਤੂੰ ਉਹਦੀ ਸਾਈਡ ਲੈ ਗਿਆ। ਮੈਂ ਤੇਰੀ ਮਾਂ ਨੇ ਤਾਂ ਕਦੇ ਧੋਤਾ ਨਹੀਂ ਤੀ, ਮੈਂ ਹੀ ਪਾਲਿਆ ਤੈਨੂੰ ਤਾਂ, ਉਹ ਤਾਂ ਅੱਖ ਮੰਨਦੀ ਤੀ।
ਮਾਂ ਸਾਰਾ ਦਿਨ ਕੰਮ ਕਰਦੀ ਤੀ ਬੁੜੀਏ, ਤੂੰ ਸਾਰਾ ਦਿਨ ਮੁੰਡਾ ਲੈ ਕੇ ਬਹਿ ਜਾਂਦੀ ਸੀ ਕੰਮ ਤੋਂ ਟਲਦੀ।
ਮਾਤਾ, ਤੂੰ ਕਿਉਂ ਬਲੱਡ ਵਧਾਉਣੀ ਆ? ਬੋਲੀ ਜਾਣ ਦੇ ਬੁੜੀ ਨੂੰ, ਨਾਲੇ ਇਹ ਤਾਂ ਉਮਰ ਹੋਈ ਪਈ ਐ।
ਨਹੀਂ ਮੈਂ ਮਰ ਜਾ, ਮੇਰਾ ਭਤੀਜਾ ਤੜਕੀ ਤੜਕੇ ਸੁੱਖ ਸਾਂਦ ਵੀ ਹੈ ਪੁੱਤ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਸਾਰੇ ਠੀਕ ਨੇ? ਵਧੀਆ। ਕੀ ਹਾਲ ਆ ਬਾਈ?
ਹੋਰ ਬਈ, ਕੀ ਹਾਲ ਆ?
ਵਧੀਆ, ਠੀਕ ਆ। ਸਤਿ ਸ਼੍ਰੀ ਅਕਾਲ ਬੇਬੇ।
ਇੱਧਰ ਆ ਜਾ ਪੁੱਤ, ਇਹਦੇ ਕੋਲ ਨਹੀਂ ਬੈਠਣ ਦਾ ਕੋਈ ਫਾਇਦਾ ਨਹੀਂ ਹੈਗਾ, ਇਹ ਤਾਂ ਮੇਰੇ ਪੇਕਿਆਂ ਤੋਂ ਵੀ ਮੱਚੀ ਜਾਂਦੀ ਹੈ ਸਾਰਾ ਦਿਨ। ਪੁੱਤ ਗੁਰੀ, ਐਂ ਕਰ, ਉੱਥੇ ਪੈਸੇ ਪਏ ਨੇ ਫਰਿੱਜ ਤੇ, ਨਾ ਤਾਂ ਦਹੀਂ ਲਿਆ ਨਾ ਬੂੰਦੀ ਲਿਆ।
ਨਾ ਭੂਆ, ਇੰਨਾ ਕੁਛ ਕਰਨ ਦੀ ਕੀ ਲੋੜ ਆ?
ਵੇ ਫਿਰ ਤੇਰੀ ਮਾਂ ਪੁੱਛੂਗੀ ਵੀ ਭੂਆ ਨੇ ਸੇਵਾ ਕੀਤੀ ਕਿ ਨਹੀਂ, ਫਿਰ ਤੂੰ ਕੀ ਦੱਸੇਂਗਾ ਉਹਨੂੰ?
ਹੋਰ ਬਈ, ਚੱਲ ਮੈਂ ਲਿਆਉਣਾ, ਤੂੰ ਬੈਠ ਅੰਦਰ।
ਠੀਕ ਆ ਬਈ।
ਬੇ ਗੁਰੀ, ਬੇ ਗੁਰੀ, ਗੱਲ ਹੀ ਨਹੀਂ ਸੁਣਦਾ।
ਟਿੱਕੇ ਨਹੀਂ ਬਹਿੰਦੀ ਹੈਗੀ, ਜਮੀਨ ਚੁੱਪ ਕਰਕੇ ਬਹਿੰਦੀ ਕਿਸੇ ਟਾਈਮ। ਕਿਉਂ ਮੁੰਡੇ ਨੂੰ ਮਗਰ ਬੋਲ ਮਾਰੀ ਜਾਂਦੀ ਹੈਗੀ? ਕੰਮ ਗਿਆ ਉਹ।
ਨਹੀਂ, ਮੈਂ ਤਾਂ ਐਂ ਕਹਿੰਦੀ ਵੀ ਜੇ ਦੁਕਾਨ ਤੇ ਜਾਂਦਾ, ਮੈਨੂੰ ਲੌਂਗਾਂ ਦਾ ਤੇਲ ਲਿਆਂਦਾ, ਮੇਰੀ ਜਾੜ ਦੁਖੀ ਜਾਂਦੀ ਐ।
ਇੱਕ ਮਿੰਟ ਦਾ ਤੂੰ ਚੁੱਪ ਨਹੀਂ ਕਰਦੀ ਹੈਗੀ, ਕਿ ਗੋਲੀ ਭੱਜੀ ਹੈਗੀ, ਆਪੀ ਹਟ ਜੂਗੀ ਜਾੜ, ਪੈ ਜਾ ਚੁੱਪ ਕਰਕੇ।
ਕੋਈ ਨੀ ਪੁੱਤ, ਮੈਨੂੰ ਪੋਲੀ ਜੀ ਰੋਟੀ ਲਾ ਦੀ, ਮੈਥੋਂ ਅੱਜ ਕਰੜੀ ਖਾਧੀ ਨਹੀਂ ਆਣੀ, ਮੇਰੀ ਜਾੜ ਦੁਖਦੀ ਐ।
ਸਿੱਧਾ ਹੀ ਕਹਿ ਦੇ ਵੀ ਮੈਨੂੰ ਪਰੌਂਠੇ ਪਕਾ ਦੇ, ਐ ਬਾਤਾਂ ਹੀ ਕਿਉਂ ਪਾਉਣੀ ਐ?
ਨਹੀਂ, ਬਾਤਾਂ ਨਹੀਂ ਪਾਉਂਦੀ, ਮੈਨੂੰ ਪੋਲੀ ਜੀ ਰੋਟੀ ਲਾ ਦੀ।
ਦੇਖ ਬੁੜੀਏ, ਮੈਨੂੰ ਪਰੇਸ਼ਾਨ ਨਾ ਕਰ, ਮੇਰਾ ਭਤੀਜਾ ਆਇਆ ਹੈਗਾ, ਪਹਿਲਾਂ ਮੈਂ ਰੋਟੀ ਉਹਨੂੰ ਖਵਾਉਂਗੀ।
ਚੰਗਾ ਪੁੱਤ, ਤੇਰੀ ਮਰਜ਼ੀ ਐ।
ਆ ਲੈ ਅੰਮੀ, ਸਾਰਾ ਸਮਾਨ ਹੈ ਇਹ 'ਚ, ਤੇ ਇਹ 'ਚ ਠੰਡਾ ਹੈਗਾ ਚੰਗਾ। ਪਹਿਲਾਂ ਮੈਂ ਅੰਮ੍ਰਿਤ ਇਕੱਲਾ ਬੈਠਾ, ਉਹਦੇ ਕੋਲੇ ਵਗ ਜਾ ਤੇ ਠੰਡਾ ਲਿਆ ਦੇ ਤੂੰ।
ਹਾਂ ਜਾ ਪੁੱਤ, ਤੂੰ ਤਾਂ ਉਹਦੇ ਕੋਲ ਅੰਬਰਤ ਕੋਲ ਬਹਿ ਜਾ, ਮੈਂ ਠੰਡਾ ਲੈ ਕੇ ਆਉਣੀ ਆ।
ਹਾਂ ਚੱਲ ਲਿਆ ਦੇ ਉੱਥੇ।
ਆ ਗਿਆ ਗੁਰੀ?
ਹਾਂ ਹਾਂ।
ਯਾਰ ਇੰਨੀ ਖੇਚਲ ਕਰਨ ਦੀ ਕੀ ਲੋੜ ਸੀਗੀ ਯਾਰ?
ਉਹ ਤੂੰ ਕਿਹੜਾ ਰੋਜ਼ ਰੋਜ਼ ਆਉਣਾ ਹੈਗਾ, ਕੀ ਪਤਾ ਕਦੋਂ ਆਉਣਾ ਤੂੰ।
ਉਹ ਯਾਰ ਮੈਂ ਕਿਹੜਾ ਨਵਾਂ ਸੀਗਾ ਯਾਰ, ਮੈਂ ਤਾਂ ਤੀਜੇ ਦਿਨ ਆ ਜਾਣਾ ਯਾਰ ਇੱਥੇ।
ਉਹ ਕੁਛ ਨਹੀਂ ਹੁੰਦਾ, ਕੱਲਾ ਕੱਲਾ ਭਤੀਜਾ ਤੂੰ।
ਹੋਰ ਠੀਕ ਆ?
ਵਧੀਆ, ਤੂੰ ਦੱਸ ਘਰੇ ਘਰ ਪਰਿਵਾਰ ਕਿਵੇਂ ਆ?
ਹਾਂ ਬਾਈ ਵਧੀਆ, ਸਾਰੇ ਸੈੱਟ ਨੇ। ਉਹ ਕਾਲਜ ਕੁਲਜ ਪਰੇ ਨਹੀਂ ਦਾਖਲਾ ਦੁਖਲਾ?
ਵਧੀਆ। ਮੈਂ ਬਾਹਰ ਰੱਖਿਆ ਜਾਂਦਾ ਹੁੰਨਾ ਗਾ, ਰੈਗੂਲਰ ਨਹੀਂ ਜਾਂਦਾ ਪਰ ਕਦੇ ਕਦੇ ਜਾਂਦਾ।
ਅੱਛਾ ਅੱਛਾ, ਘਰੇ ਹੀ ਹੁੰਨਾ ਗਾ।
ਹਾਂ ਘਰੇ ਹੀ ਹੁੰਦਾ ਮੈਂ।
ਚੱਲ ਚੰਗੀ ਗੱਲ। ਖੇਤੀਬਾੜੀ ਕਿਵੇਂ ਚੱਲੀ ਜਾਂਦਾ?
ਵਧੀਆ ਚੱਲੀ ਜਾਂਦਾ।
ਅੱਛਾ।
ਉਹ ਚੱਲ ਐ ਸੰਗੀ ਜੇ ਕੋਈ ਜਾਂਦਾ ਸੈੱਟ ਹੋ ਕੇ ਬਹਿ ਆਉਂਦੀ ਆ ਮੰਮੀ।
ਨਾ ਨਾ, ਸੰਗਲ ਦਾ ਕੀ ਗੱਲ, ਆਪਣਾ ਘਰ ਹੈਗਾ ਇਹ।
ਹੋਰ।
ਹਾਂ ਹਾਂ।
ਮੰਮੀ, ਮੰਮੀ,
ਹਾਂ ਵੇ, ਕੀ ਆ?
ਅੱਜ ਨਾ ਮੈਂ ਬੇਬੇ ਕੋਲੇ ਗਿਆ ਸੀਗਾ, ਬੇਬੇ ਬਾਹਲੀ ਉਦਾਸ ਸੀਗੀ।
ਅੱਛਾ, ਫਿਰ ਦੱਸ ਮੈਂ ਕੀ ਕਰਾਂ?
ਮੰਮੀ ਤੈਂ ਕੀ ਕਰਨਾਗਾ, ਮੈਂ ਤਾਂ ਵੈਸੇ ਹੀ ਗੱਲ ਕੀਤੀ ਸੀਗੀ।
ਵੇਖੋ ਜੀ, ਹੁਣ ਐ ਨਾ ਕਹਿ ਦਿਓ ਵੀ ਬੁੜੀ ਨੂੰ ਇੱਧਰ ਲਿਆਓ, ਮੈਥੋਂ ਨਹੀਂ ਉਹਦੇ ਲੱਛਣ ਠੀਕ ਆਉਂਦੇ।
ਵੀਰਪਾਲ, ਤੂੰ ਇਹ ਕੀ ਬੋਲੀ ਇਹਨੇ? ਇਹ ਵੀ ਬੇਬੇ ਦਾ ਘਰ ਹੈਗਾ।
ਬੈਠਾ ਰਹੇ ਵੱਡਾ ਬੇਬੇ ਦਾ ਹੇਜੀ। ਉਦੋਂ ਤਾਂ ਗੁਰੀ ਨੂੰ ਨਾ ਗੋਦੀ ਚੋਂ ਨਹੀਂ ਕੱਢਦੀ ਸੀ, ਤੈਨੂੰ ਤਾਂ ਕਦੇ ਚੱਕਿਆ ਵੀ ਨਹੀਂ ਸੀਗਾ ਉਹਨੇ।
ਲੈ ਦੇਖ ਲੈ ਮੰਮੀ, ਸਾਰਾ ਦਿਨ ਬੇਬੇ ਬੇਬੇ ਕਰੀ ਜਾਂਦੇ ਨੇ, ਹੋਰ ਕੋਈ ਗੱਲ ਹੀ ਨਹੀਂ ਇਹਨਾਂ ਕੋਲੇ।
ਬੇਬੇ ਨੂੰ ਬੇਬੀ ਕਹਾਂ, ਹੋਰ ਕੀ ਕਹਾਂ?
ਗੱਲ ਸੁਣ ਲੈ ਮੁੰਡਿਆ, ਮੈਂ ਬੇਬੇ ਘਰੇ ਵੜਨ ਨਹੀਂ ਦੇਣੀ। ਜਾਂ ਤਾਂ ਤੇਰੀ ਬੇਬੀ ਰਹੂਗੀ ਜਾਂ ਫਿਰ ਮੈਂ ਹੀ ਰਹੂੰਗੀ ਇੱਥੇ।
ਤੇਰੇ ਮੂਹਰੇ ਹੱਥ ਬੰਨੇ।
ਮੈਨੂੰ ਐਂ ਦੱਸ, ਬੇਬੇ ਪੈਨਸ਼ਨ ਕਿੰਨੀ ਲੈਂਦੀ ਆ?
ਬਾਪੂ ਸੂਬੇਦਾਰ ਰਿਟਾਇਰ ਹੋਇਆ ਸੀ, 15-20 ਹਜ਼ਾਰ ਪੈਨਸ਼ਨ ਆਉਂਦੀ ਹੈ ਬੇਬੇ ਦੀ।
ਬੂ ਮੈਂ ਮਰ ਜਾ, 20,000 ਪੈਨਸ਼ਨ। ਜਾ ਪੁੱਤ, ਲਿਆ ਬੇਬੇ ਨੂੰ ਜਾ ਕੇ।
ਹੁਣ ਕੀ ਹੋ ਗਿਆ ਮਾਤਾ, 20,000 ਸੁਣ ਕੇ ਮਨ ਲਾਲਚੀ ਹੋ ਗਿਆ?
20,000 ਨਾਲ ਤਾਂ ਨਾ ਆਪਣਾ ਸਾਰਾ ਘਰ ਦਾ ਖਰਚਾ ਨਿਕਲ ਜਾ ਕਰੂਗਾ।
ਹਾਂ ਜੀ, ਮੰਮੀ ਸਹੀ ਕਹਿ ਰਹੀ ਹੈਗੀ।
ਮੈਂ ਤੁਹਾਡੇ ਵਰਗਾ ਲਾਲਚੀ ਨਹੀਂ ਹੈਗਾ। ਪਹਿਲਾਂ ਤਾਂ ਮਾਤਾ ਮੇਰੀ ਗੱਲ ਸੁਣ ਕੇ ਤੂੰ ਕਹਿੰਦੀ ਮੈਂ ਬੁੜੀ ਨੂੰ ਘਰੇ ਨਹੀਂ ਵੜਨ ਦੀ, ਜਦੋਂ ਮੈਂ 20,000 ਦੱਸਤਾ ਪੈਨਸ਼ਨ ਆਉਂਦੀ ਹੈ, ਹੁਣ ਛੇਤੀ ਲਿਆ।
ਇਹ ਮੁੰਡੇ ਦਾ ਮੈਨੂੰ ਭੇਤ ਨਾ ਆਇਆ। ਪਹਿਲਾਂ ਤਾਂ ਕਹਿੰਦਾ ਇਹ ਘਰ ਬੇਬੇ ਦਾਗਾ, ਮੈਂ ਲੈ ਕੇ ਆਉਣੀ ਆ। ਹੁਣ ਲੈ ਕਹਿੰਦਾ ਮੈਂ ਲੈ ਕੇ ਨਹੀਂ ਆਉਂਦਾਗਾ।
ਹਾਏ ਮੰਮੀ, ਮੈਂ ਤਾਂ 20,000 ਦੇ ਨਾ ਸੁਪਨੇ ਵੀ ਸਜਾਉਣ ਲੱਗ ਗਈ ਸੀ।
ਪੁੱਤ, 20,000 ਫੇਰ ਹੀ ਹੱਥ ਚ ਆਊਗਾ ਜੇ ਉਹ ਕਮਲਾ ਜਿਹਾ ਆਪਣੇ ਆਖੇ ਲੱਗੂਗਾ। ਤਾਂ ਐਂ ਕਰੀ, ਉਹਨੂੰ ਸਮਝਾ ਕੇ ਦੇਖ ਲਈ ਕਮਲੇ ਨੂੰ, ਜੇ ਆਖੇ ਲੱਗ ਜੂਗਾ।
ਕੋਈ ਨਾ ਮੰਮੀ, ਮੈਂ ਸਮਝਾਉਂਗੀ। ਉਹ ਬੇਬੇ ਬੇਬੇ ਤਾਂ ਕਰੀ ਜਾਂਦੇ ਨੇ, ਖਬਰ ਲਈ ਆਉਣ।
ਕਿੱਥੋਂ ਆਪਾਂ ਪਹਿਲਾਂ ਰੁੱਖਾ ਬੋਲ ਗਏ ਨਾ, ਕੀ ਪਤਾ ਤਾਂ।
ਨਾ ਕੋਈ ਨਾ, ਮੈਂ ਸਮਝਾਉਂਗੀ, ਲੈ ਆਉਣਗੇ ਬਥੇਰਾ।
ਚੱਲ ਠੀਕ ਹੈ।
ਹੋਰ ਤੂੰ ਟੈਨਸ਼ਨ ਜੀ ਨਾ ਕਰ ਮੰਮੀ ਇਸ ਗੱਲ ਦੀ।
ਚੰਗਾ।
ਬੇ ਗੁਰੀ, ਬੇ ਦੇਖ ਬੇ ਬਾਹਰ ਕੇ ਕੌਣ ਆ ਗੇਟ ਖੜਕਾਉਂਦਾ ਹੈ। ਮੈਂ ਸਦਕੇ ਮੇਰਾ ਭਤੀਜਾ ਆਉਂਦਾ ਹੈ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਬਹਿ ਜਾ।
ਹੋਰ ਭੂਆ, ਸਿਹਤਾਂ ਕਿਵੇਂ ਨੇ?
ਠੀਕ ਨੇ, ਤੂੰ ਦੱਸ ਮੈਨੂੰ।
ਵਧੀਆ ਬਸ, ਠੀਕ ਹੈ।
ਹੋਰ ਮੰਮੀ ਡੈਡੀ?
ਠੀਕ ਨੇ ਸਾਰੇ ਬਸ।
ਸਾਰੇ ਠੀਕ ਨੇ?
ਹਾਂ ਹਾਂ। ਭੂਆ, ਘਰੇ ਹੈ ਨਹੀਂ ਕੋਈ? ਦਿਖਦਾ ਨਹੀਂ ਹੈਗਾ।
ਹੈਗੇ ਨੇ, ਅੰਦਰ ਹੀ ਪਏ ਨੇ ਕਮਰਿਆਂ 'ਚ।
ਅੱਛਾ।
ਬੇ ਗੁਰੀ, ਗੁਰੀ ਨੀ ਸ਼ਿੰਦਰੇ, shinder.
ਬੁੜੀ ਦਾ ਭਤੀਜਾ ਆਇਆ ਮੈਨੂੰ ਲੱਗਦਾ, ਚਲੋ ਆਪਾਂ ਨੂੰ ਕੀ ਲੈਣਾ।
ਕੀ ਗੱਲ ਹੋ ਗਈ ਅੰਮੀ, ਕੀ ਕਹਿੰਦੀ ਐ?
ਉਹ ਬੁੜੀ ਦਾ ਭਤੀਜਾ ਆਏਗਾ, ਆਪਾਂ ਨੂੰ ਕੀ ਲੈਣਾ।
ਚਲ ਚੰਗਾ।
ਇੱਕ ਘੰਟਾ ਹੋ ਗਿਆ, ਹਜੇ ਤੱਕ ਕੋਈ ਆਇਆ ਹੀ ਨਹੀਂ ਹੈਗਾ। ਮੈਂ ਹੀ ਜਾਂਦੀ ਹਾਂ, ਮੈਂ ਹੀ ਜਾਂਦੀ ਹਾਂ। ਪਾਣੀ ਕੋਈ ਨਹੀਂ।
ਬਹਿ ਜਾ ਭੂਆ, ਤੂੰ ਬਹਿ ਜਾ।
ਬੇ ਮੈਂ ਪਾਣੀ ਲਿਆਉਂਦੀ ਦੀ।
ਕੋਈ ਨਹੀਂ ਭੂਆ, ਪਾਣੀ ਪੀਣ ਨੂੰ ਕੁਛ ਨਹੀਂ ਹੁੰਦਾ, ਤੂੰ ਬਹਿ ਜਾ, ਤੂੰ ਡਿੱਗ ਪਈ ਸੀ।
ਘੰਟਾ ਹੋ ਗਿਆ ਤੈਨੂੰ ਬੈਠੇ ਨੂੰ, ਪਾਣੀ ਦੀ ਘੁੱਟ ਮੈਂ ਹੀ ਲਿਆਉਂਦੀ ਹਾਂ।
ਨਾ ਨਾ ਭੂਆ, ਕੋਈ ਨਹੀਂ, ਤੂੰ ਬਹਿ ਜਾ, ਤੂੰ ਪਹਿਲਾਂ ਡਿੱਗ ਪਈ ਸੀ। ਮੈਂ ਤਾਂ ਬਸ ਜਾਨਾ ਗਾ। ਆਹ ਪੈਸੇ ਫੜਾਏ ਸੀ ਯਾਰ।
ਨਾ, ਮੈਂ ਨਹੀਂ ਪੁੱਤ ਲੈਂਦੀ ਹੈਗੀ, ਮੈਂ ਤਾਂ ਇੱਥੋਂ ਕਿਉਂ ਲਵਾਂ? ਹੈਂ, ਨਹੀਂ ਨਹੀਂ, ਤੈਨੂੰ ਤਾਂ ਮੈਂ ਦੇਣੇ ਤੇ ਸਮਾਂ।
ਨਾ ਨਾ, ਮੰਮੀ ਤੇ ਡੈਡੀ ਨੇ ਕਿਹਾ ਸੀ, ਕਹਿੰਦੇ ਸ਼ਗਨ ਦੇ। ਨਾ ਨਾ ਭੂਆ, ਲੈ ਫੜ ਤੂੰ।
ਬੇ ਚੰਗਾ, ਦੇਣੇ ਤਾਂ ਮੈਂ ਤੇ ਪੁੱਤ।
ਨਾ ਨਾ ਭੂਆ, ਕੋਈ ਨਹੀਂ, ਚੱਲ ਚੰਗਾ, ਮੈਂ ਜਾਨਾ ਗਾ।
ਚੰਗਾ।
ਸਿਹਤ ਦਾ ਧਿਆਨ ਰੱਖੀ ਆਪਦੀ ਦਾ।
ਚੰਗਾ।
ਠੀਕ ਆ।
ਬੇ ਚਾਹ ਕਰਨੀ, ਪਾਣੀ ਤੋਂ ਹੀ ਵਗ ਗਿਆ ਬਿਨਾਂ ਕਰਨੀ ਤਾਂ ਚਾਹ। ਜਦੋਂ ਉਹਦਾ ਭਤੀਜਾ ਆਇਆ ਤੀ, ਉਹ ਤਾਂ ਸੌ ਕੁਛ ਲਿਆਂਦਾ ਤੀ। ਜਦੋਂ ਮੇਰਾ ਭਤੀਜਾ ਆਇਆ ਨੂੰ ਪਾਣੀ ਦੀ ਘੁੱਟ ਵੀ ਨਹੀਂ ਦਿੱਤੀ ਹੈਗੀ।
ਬੇਬੇ, ਰੋਈ ਕਿਉਂ ਜਾਨੀ ਐ ਤੂੰ ਬੇਬੇ?
ਬੇਬੇ, ਕੁਛ ਤਾਂ ਬੋਲ, ਮੇਰਾ ਤਾਂ ਦਿਲ ਜਿਹਾ ਡੁੱਬੀ ਜਾਂਦਾਗਾ।
ਅੱਜ ਮੈਂ ਤੈਨੂੰ ਕੀ ਦੱਸਾਂ ਪੁੱਤ, ਇਹਨਾਂ ਨੇ ਮੈਨੂੰ ਕੱਖੋਂ ਹੌਲੀ ਕਰਤਾ।
ਕੀ ਹੋ ਗਿਆ ਬੁੜੀਏ, ਕੀ ਕਹੀ ਜਾਨੀ ਐ?
ਵੇ ਮੇਰਾ ਭਤੀਜਾ ਆਇਆ ਤੀ, ਮੈਂ ਬੋਲ ਮੋਲ ਮਾਰ ਕੇ ਨਾ ਹੱਕ ਸਕਾ ਲਿਆ, ਤੁਸੀਂ ਮੇਰੀ ਇੱਕ ਨਾ ਸੁਣੀ। ਮੇਰਾ ਭਤੀਜਾ ਪਾਣੀ ਤੋਂ ਬਿਨਾਂ ਵਗ ਗਿਆ।
ਨਹੀਂ ਸੁਣਿਆ ਫਿਰ ਸਾਨੂੰ, ਫਿਰ ਕੀ ਆ?
ਆਵਾਜ਼ ਕਿਉਂ ਨਹੀਂ ਸੁਣੀ ਤੁਹਾਨੂੰ?
ਸਾਨੂੰ ਕਿਵੇਂ ਸੁਣ ਗਈ ਏਡੀ ਦੂਰ?
ਚੁੱਪ ਕਰ ਵੇ ਮੁੰਡਿਆ, ਮੇਰੇ ਮੁੰਡੇ ਨੂੰ ਤੂੰ ਐਂ ਬੋਲ ਦੇਗਾ? ਰੋਟੀ ਅਸੀਂ ਦਿੰਨੇ ਆ, ਕੱਪੜੇ ਦੇ ਅਸੀਂ ਧੋਨੇ ਆਗੇ, 14,000 ਡਾਕਟਰ ਦਾ ਬਣਿਆ ਪਿਆ ਹੈ, ਰੋਜ਼ ਤਾਕਤ ਦੇ ਟੀਕੇ ਲਵਾਉਂਦੀ ਹੈਗੀ।
ਚਾਚੀ, ਕੋਈ ਤੁਸੀਂ ਬੇਬੇ ਤੇ ਸਾਨ ਨਹੀਂ ਕਰਦੇ, ਬੇਬੇ ਨੇ ਸਾਰਾ ਕੁਝ ਦੇਤਾ ਤੁਹਾਨੂੰ।
ਅੱਛਾ।
ਤੁਸੀਂ ਬਾਹਲਾ ਬੋਲਦੇ ਨਾ, ਬੇਬੇ ਸੋਨੂੰ ਪਾਲਦੀ ਐ, ਇਹਦੀ ਪੈਨਸ਼ਨ ਤੇ ਸਾਲਾ ਮਾਰਦੇ ਹੋ ਤੁਸੀਂ।
ਬੇਬੇ ਸਾਨੂੰ ਕੀ ਪਾਲਦੀ ਐ ਭਾਬੀ, ਕਿਉਂ ਭਕਾਈ ਮਰੀ ਜਾਨੀ ਐ?
ਮੂੰਹ ਸੰਭਾਲ ਕੇ ਗੱਲ ਕਰੋ ਗੁਰੀ, ਇਹ ਤੇਰੀ ਵੱਡੀ ਭਰਜਾਈ ਐ, ਮਾਵਾਂ ਵਰਗੀ ਹੁੰਦੀ ਐ, ਜਿਹੜਾ ਮੂੰਹ ਚ ਆਇਆ ਬੋਲੀ ਜਾਂਦਾ ਹੈਗਾ। ਚੱਲ ਬੇਬੇ ਸਾਡੇ ਨਾਲ ਚੱਲ, ਇਹ ਤਾਂ ਦੇਣਗੇ ਰੋਟੀਆਂ ਤੈਨੂੰ, ਦਿਸੀ ਜਾਂਦਾ ਸਾਨੂੰ ਕਿਵੇਂ ਬੋਲਦੇ ਆ ਦੋਨੇ।
ਵੱਡਾ ਹੇਜੀ ਬੇਬੇ ਦਾ।
ਮੰਮੀ, ਬੇਬੇ ਦਾ ਹੇਜ ਕਾਹਦਾ, ਇਹ ਤਾਂ ਪੈਨਸ਼ਨ ਨੂੰ ਮੂੰਹ ਮਾਰਦੇ ਨੇ।
ਸੁਣ ਲੈ ਮੁੰਡਿਆ, ਪੈਨਸ਼ਨ ਤਾਂ ਤੁਸੀਂ ਵੀ ਲੈਂਦੇ ਸੀਗੇ, ਸੋਥੋਂ ਤਾਂ ਫਿਰ ਸਾਮੀ ਵੀ ਨਹੀਂ ਗਈ।
ਤੁਸੀਂ ਤਾਂ ਪਾਤੀ ਪੂਰੀ ਬੇਬੇ ਸਾਹਮਣ ਦੀ, ਹੁਣ ਅਸੀਂ ਸਾਂਭ ਕੇ ਦਿਖਾਵਾਂਗੇ। ਚੱਲ ਬੇਬੇ ਸਾਡੇ ਨਾਲ।
ਉਰੇ ਫੜਾਓ ਗੁੰਡੀ, ਦੇਖ ਲਿਆ ਤੁਹਾਨੂੰ ਵੀ।
ਚੱਲ ਖੜੀ ਹੋ।
ਵੀਰਪਾਲ, ਜਾ ਅੰਦਰੋਂ ਚਾਦਰ ਚੱਕ ਕੇ ਲਿਆ, ਨਾਲ ਸਰਾਣਾ ਵਿਛਾ ਮੰਜੇ ਤੇ।
ਲੈ ਬਿਠਾ ਦਿਓ ਜੀ ਇੱਥੇ। ਹਾਂ, ਸਿੱਧੀ ਜੀ ਕਰ ਦਿਓ ਇੱਥੇ।
ਲੈ ਬਈ।
ਬਹਿ ਜਾ ਬੇਬੇ, ਲੈ ਬੇਬੇ ਪੈ ਜਾ। ਲੈ ਮੈਂ ਤੇਰੀਆਂ ਲੱਤਾਂ ਘੁੱਟ ਦਿਆਂ, ਪੈ ਜਾ।
ਬੇਬੇ ਦੀ ਨਾ ਪੂਰੀ ਸੇਵਾ ਕਰਿਆ ਕਰੋ।
ਲੈ ਹੋਰ ਹੁਣ ਸੇਵਾ ਕਰਨ ਖਾਤਰ ਹੀ ਲਿਆਏ ਆਂਗੇ।
ਕੋਈ ਨਾ ਪੁੱਤ, ਫਿਕਰ ਨਾ ਕਰ।
ਅਸੀਂ ਤਾਂ ਕਹਿੰਦੇ ਹਾਂ ਸੇਵਾ ਕਰਾਂਗੇ, ਨਹੀਂ ਹੋਰ ਕੌਣ ਕਰੂਗਾ? ਉਹਨਾਂ ਨੇ ਤਾਂ ਨਹੀਂ ਸੋਚੀ, ਆਪਾਂ ਤਾਂ ਹੁਣ ਕਰਾਂਗੇ ਸੇਵਾ ਇਹਦੀ।
ਮੇਰੀ ਇੱਕ ਗੱਲ ਹੋਰ ਸੁਣ ਲਓ, ਹੁਣ ਤਾਂ ਸੇਵਾ ਕਰੀ ਜਾਂਦੇ ਹੋ, ਜੇ ਕਿਸੇ ਨੇ 5 ਦਿਨ ਜੀ ਕੀਤੀ ਹੈ ਨਾ, ਦੇਖ ਲਿਓ ਫਿਰ।
ਕਮਾਲ ਹੋ ਗਈ ਪੁੱਤ, ਮੈਂ ਤਾਂ ਬੇਬੇ ਤਾਂ ਸ਼ੁਰੂ ਤੋਂ ਲੈ ਕੇ ਇੱਜ਼ਤ ਕਰਦੀ ਆ।
ਤੁਸੀਂ ਦੇਖੋ ਸਹੀ, ਅਸੀਂ ਤਾਂ ਬੇਬੇ ਨੂੰ ਫੁੱਲਾਂ ਵਾਂਗੂ ਰੱਖਾਂਗੇ।
ਜਿਉਂਦੇ ਰਹੋ ਪੁੱਤ, ਬਸਦੇ ਰਹੋ, ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ, ਸੁਹਾਗ ਜੀਵੇ, ਜੋੜੀਆਂ ਬਣੀਆਂ ਰਹਿਣ, ਜਵਾਨੀਆਂ ਮਾਣੋ, ਤਰ ਤਰ ਫੁੱਲੋਂ, ਅੰਨ ਧਨ ਦਾ ਵਾਧਾ ਕਰੇ। ਹੈ ਮੈਂ ਤੁਹਾਡੇ ਸਿਰ ਤੇ ਹੀ ਆ ਪੁੱਤ, ਜਿਉਂਦੇ ਵਸਦੇ ਰਹੋ।
ਵੀਰਪਾਲ, 5000 ਰੁਪਏ ਦੇ ਮੈਨੂੰ, ਮੈਂ ਬੇਬੇ ਨੂੰ ਕੂਲਰ ਲਿਆ ਕੇ ਦੇਵਾਂ।
ਮੇਰਾ ਕੂਲਰ ਉਧਰ ਨਵਾਂ ਲਿਆਂਦਾ ਪਿਆ, ਮੈਂ ਆਪਦੀ ਪਿਲਸਣ ਚੋਂ ਲਿਆਂਦਾ ਹੈਗਾ, ਤੂੰ ਉਧਰੋਂ ਚੱਕ ਲਈ।
ਮੈਂ ਤਾਂ ਬੇਬੇ ਉਹਨਾਂ ਦੇ ਪੈਰ ਨਹੀਂ ਧਰਦਾ, ਮੈਂ ਨਹੀਂ ਲਿਆਉਂਦਾ ਉਹਨਾਂ ਤੋਂ ਚੱਕ ਕੇ।
ਉਹ ਕੂਲਰ ਦੇ ਕੀ ਲੱਗਦੇ ਨੇ, ਕੂਲਰ ਮੇਰਾ ਹੈ।
ਕੋਈ ਨਾ ਬੇਬੇ, ਮੈਂ ਤਾਂ ਤੈਨੂੰ ਨਵੀਂ ਲਿਆ ਦੂੰ।
ਕੋਈ ਨਾ ਬੇਬੇ, ਅਸੀਂ ਤੈਨੂੰ ਨਵੀਂ ਲਿਆ ਦਨੇ ਕੂਲਰ, ਅਸੀਂ ਨਹੀਂ ਲਿਆਉਂਦੇ ਲਿਆਉਂਦੇ ਉਧਰੋਂ। ਜੋ ਤੈਨੂੰ ਤਾਂ ਉਹ ਸਾਂਭ ਨਹੀਂ ਸਕੇ, ਕੀ ਕਰਾਉਣਾ ਕੂਲਰ?
ਬੇਬੇ, ਐਂ ਦੱਸ ਹੁਣ ਕੀ ਖਾਣਾ ਗਾ ਤੈਂ? ਦੁੱਧ 'ਚ ਪੱਤੀ ਪਾ ਦਿਆਂ ਕਿ ਪਰੌਠੇ ਬਣਵਾ ਦਿਆਂ ਕਿ ਦਲੀਆ ਖਿਚੜੀ ਬਣਾ ਦਿਆਂ ਕੋਈ?
ਨਾ, ਮੈਨੂੰ ਮਿੱਸੀ ਜੀ ਰੋਟੀ ਲਾ ਦੇ,
ਕਿਹੜੇ ਉਹਨਾਂ ਨੇ ਮੈਂ ਕਿਹਾ ਪਰੌਠੇ ਖਵਾਏ ਹੋਣਗੇ ਤੈਨੂੰ?
ਬਸ ਮਿੱਸੀ ਰੋਟੀ ਲਾ ਦੇ, ਇੱਕਾ ਵਾਧੂ ਹੈ।
ਅੱਛਾ।
ਨਹੀਂ ਮੰਮੀ, ਮੈਂ ਬਣਾ ਕੇ ਦਊਂਗੀ ਬੇਬੇ ਨੂੰ ਮਿੱਸੀ ਰੋਟੀ।
ਲੈ ਦੇਖੀ ਸਹੀ, ਤੇਰੀ ਕਿੰਨੀ ਸੇਵਾ ਕਰੂਗੀ ਤੇਰੇ ਪੁੱਤ ਨੂੰ।
ਤੂੰ ਐਂ ਕਰ ਵੀਰਪਾ, ਮੈਨੂੰ 5000 ਰੁਪਈਆ ਲਿਆ ਕੇ ਦੇ, ਮੈਂ ਕੂਲਰ ਲਿਆਵਾਂ ਬੇਬੇ ਵਾਸਤੇ।
ਲਿਆਉਣੀ ਆ ਜੀ, ਪਹਿਲਾਂ ਮੈਂ ਤੁਹਾਨੂੰ ਪੈਸੇ ਦਿੰਨੀ ਆ, ਫਿਰ ਬੇਬੇ ਨੂੰ ਮੈਂ ਮਿੱਸੀ ਰੋਟੀ ਬਣਾ ਕੇ ਦੇਊਂਗੀ।
ਚੱਲ ਯਾਰ, ਮੈਂ ਨਾਲ ਹੀ ਚੱਲਦਾ, ਫੜਾ ਪੈਸੇ ਮੈਨੂੰ।
ਆ ਜਾ।
ਬੇਗੁਰੀ।
ਹਾਂ ਮੰਮੀ।
ਮੈਨੂੰ ਤਾਂ ਪੈਸੇ ਦੇ ਭਾਈ।
ਕੀ ਕਰਨੇ ਆ ਪੈਸੇ?
ਮੈਂ ਤਾਂ ਬਦਾਮ ਲੈ ਕੇ ਆਉਣੇ ਨੇ, ਬਦਾਮ ਮੁੱਕੇ ਪਏ ਨੇ ਮੇਰੇ ਤਾਂ। ਮੈਨੂੰ ਤਾਂ ਪੰਜ ਬਦਾਮ ਰੋਜ਼ ਖਾਣ ਦੀ ਆਦਤ ਹੈ ਭਿਉਂ ਕੇ।
ਮਾਂ, ਹੈ ਨਹੀਂ ਪੈਸੇ। ਕੱਲ 500 ਰੁਪਿਆ ਸੀਗਾ, ਉਹ ਸਪਰੇਅ ਕਰਾਈ ਸੀ, ਸਪਰੇਅ ਵਾਲੇ ਬੰਦੇ ਨੂੰ ਦੇਤੇ।
ਮੈਨੂੰ ਨਹੀਂ ਪਤਾ ਹੈਗਾ ਭਾਈ, ਲੱਗ ਗਏ ਹੋਣਗੇ ਪੈਸੇ। ਮੈਨੂੰ ਤਾਂ ਪੈਸੇ ਦੇ, ਮੈਂ ਤਾਂ ਲਿਆਉਣੇ ਨੇ ਬਦਾਮ ਆਪਦੇ।
ਮੇਰੇ ਕੋਲੇ ਕਿੱਥੋਂ ਨੇਗੇ? ਭੁੱਲ ਜਾ ਆਪਦੇ ਬਦਾਮ ਬਦੂਮ।
ਤਾਂ ਇਹਦਾ ਕਹਿਤਾ ਵੀ ਭੁੱਲ ਜਾ, ਮੇਰਾ ਘਰ ਹੈ, ਮੈਂ ਕੁਛ ਮਰਜ਼ੀ ਖਾਵਾਂ।
ਮਾਤਾ, ਹੁਣ ਪੈਸੇ ਕਿੱਥੇ ਨੇ? ਪਹਿਲਾਂ ਤਾਂ ਬੇਬੇ ਦੀ 20,000 ਪੈਨਸ਼ਨ ਆਉਂਦੀ ਸੀ, ਉਦੋਂ ਤੇਰੇ ਬਦਾਮ ਬਦੂਮ ਵੀ ਆ ਜਾਂਦੇ ਸੀ, ਉਦੋਂ ਸਰ ਜਾਂਦਾ ਸੀ ਵਧੀਆ। ਹੁਣ ਇਹ ਹੈਰਾਨ ਜੀ ਕੀ ਹੁੰਨੀ ਆ, 5 ਰੁਪਏ ਤਾਂ ਘਰੇ ਨਹੀਂ ਆਉਂਦੇ, ਤੈਨੂੰ ਕਿੱਥੋਂ ਲਿਆਦਾ ਮੈਂ ਬਦਾਮਾਂ ਲਈ ਨੋਟ?
ਇਹ ਤਾਂ ਪੁੱਤ ਫਿਰ ਔਖਾ ਹੀ ਹੋ ਗਿਆ।
ਔਖਾ ਤਾਂ ਹੋ ਗਿਆ ਮਾਤਾ। ਪਹਿਲਾਂ ਤਾਂ ਲੂਣ ਤੇਲ ਸਾਰਾ ਖਰਚਾ ਬੇਬੇ ਦੀ ਪੈਨਸ਼ਨ ਚੋਂ ਚੱਲ ਜਾਂਦਾ ਸੀ, ਨਾਲੇ ਬਿਜਲੀ ਦਾ ਖਰਚਾ ਵੀ ਪੈਨਸ਼ਨ ਚੋਂ ਭਰਦੇ ਸੀ।
ਵੇ ਫੇਰ ਤਾਂ ਬੁੜੀ ਸਿਉਨੇ ਦੀ ਮੁਰਗੀ ਤੀ ਗਈ ਆਪਣੇ, ਹਨਾ?
ਹੋਰ ਹੁਣ ਨਾਲੇ ਏਸੀ ਵਾਧੂ ਨਾ ਚਲਾਇਆ ਕਰੋ, ਮੈਥੋਂ ਮੁੱਥੋਂ ਨਹੀਂ ਬਿੱਲ ਭਰਿਆ ਜਾਣਾ।
ਪੁੱਤ ਐ ਨਾ ਕਰ, ਆਪਣੇ 5 ਕਿੱਲੇ ਜ਼ਮੀਨ ਦੇ ਨੇਗੇ, ਜੇ ਬੁੜੀ ਬਾਗੀ ਫੇਰ ਕੀ ਹੋ ਗਿਆ? ਆਪਾਂ ਭੁੱਖੇ ਤਾਂ ਨਹੀਂ ਮਰਨਾ ਹੁਣ।
ਮਾਤਾ, ਤੂੰ ਤਾਂ ਕਹਿਤਾ 5 ਕਿੱਲੇ ਨੇ, 5 ਕਿੱਲਿਆਂ ਚੋਂ ਬਚਦਾ ਕੀ ਆ? ਆ ਰੇਹਾਂ ਸਪਰੇਹਾਂ ਵਾਲਿਆਂ ਦੀ ਨਹੀਂ ਪੂਰੇ ਹੁੰਦੇ। ਹੋਰ ਤਾਂ ਹੋਰ, ਨਾਲੇ ਆੜਤੀ ਨੇ 2.5 ਲੱਖ ਆਪਣੇ ਕੰਨੀ ਤੋੜਤਾ ਐਤਕੀ।
ਮੈਂ ਤਾਂ ਬਹੁਤ ਵੱਡੀ ਗਲਤੀ ਕਰ ਬੈਠੀ, 20,000 ਘਰੇ ਆਉਂਦਾ ਸੀ, ਮੇਰੀ ਜੀਭ ਦੇ ਕਾਰਨ ਅਵਤਾਰ ਕੇ ਘਰੇ 20,000 ਗਿਆ। ਉਹ ਤਾਂ ਨਜ਼ਾਰੇ ਲੈਣਗੇ ਹੁਣ।
ਹੁਣ ਤੂੰ ਕੀ ਸੋਚਦੀ ਆ ਮਾਤਾ?
ਵੀ ਮੈਂ ਤਾਂ ਐ ਸੋਚਦੀ ਆ ਪੁੱਤ ਵੀ ਬੁੜੀ ਤਾਂ ਸਾਂਝੀ ਹੋਈ ਹੈਗੀ, ਜੇ ਤੂੰ ਅਵਤਾਰ ਨਾਲ ਗੱਲ ਕਰ ਲਈ ਤਾਂ ਅੱਧੀ ਪੈਨਸ਼ਨ ਆਪਾਂ ਨੂੰ ਦੇ ਦਿਆ ਕਰਨ, ਉਹ ਅੱਧੀ ਆਪ ਰੱਖ ਲਿਆ ਕਰਨ।
ਨਾ ਮੰਮੀ, ਤੂੰ ਐਂ ਦੱਸ, ਜਦੋਂ ਬੇਬੇ ਆਪਣੇ ਕੰਨੀ ਸੀ ਆਪਾਂ ਕਿਹੜਾ ਉਹਨਾਂ ਨੂੰ ਪੈਸੇ ਦਿੰਦੇ ਸੀ? ਨਾਲੇ ਹੁਣ ਅਗਲਾ ਕਿਉਂ ਦੇਊਗਾ ਫਿਰ ਪੈਸੇ?
ਤੂੰ ਮਾੜਾ ਨਾ ਸੋਚਿਆ ਕਰ, ਅਵਤਾਰ ਦਾ ਸੁਭਾਅ ਚੰਗਾ ਹੈ, ਉਹ ਮੰਨ ਲੂ ਤੇਰੀ ਗੱਲ।
ਨਾ ਵੀ ਤੂੰ ਤਾਂ ਕਹੀ ਜੰਨੇ ਵੀ ਵਗ ਜਾ, ਉਹਦੇ ਕੀ ਕੁਛ ਹੋਇਆ, ਕਿਵੇਂ ਕੁਛ ਬੋਲ ਕੇ ਗਏ ਨੇ, ਕਿਹੜੇ ਮੂੰਹ ਜਾਵਾਂ ਮੈਂ ਉਹਨਾਂ ਦੇ ਘਰੇ?
ਜਾਣਾ ਤਾਂ ਪਊਗਾ ਪੁੱਤ, 20,000 ਪੈਨਸ਼ਨ ਹੈ ਬੁੜੀ ਦੀ, ਐ ਤਾਂ ਨਹੀਂ ਛੱਡੀ ਜਾਂਦੀ ਹੈਗੀ, ਨੀਵਾਂ ਜਿਹਾ ਹੋ ਕੇ ਵਗ ਜੀ।
ਤੇਰੇ ਕਿਸੇ ਤੋਂ ਵੀ ਵਗ ਤਾਂ ਜਾਨਾ ਮੈਂ, ਉੱਥੇ ਊਂ ਨਾ ਬੇਇੱਜ਼ਤੀ ਕਰਕੇ ਮੋੜ ਦੇਣ ਮੈਨੂੰ।
ਕੁਛ ਨਹੀਂ ਹੁੰਦਾ, ਵਗ ਜਾ ਵਗ ਜਾ ਚੁੱਪ ਕਰਕੇ।
ਚੱਲ ਦੇਖਦਾ ਜਾਨਾ ਫਿਰ ਮੈਂ। ਬਾਈ ਅਵਤਾਰ।
ਹਾਂ ਗੁਰੀ।
ਹੋਰ ਕਿਵੇਂ, ਠੀਕ ਆ?
ਠੀਕ ਹੈ, ਵਧੀਆ। ਆ ਜਾ, ਅੰਦਰ ਹੀ ਆ ਜਾ, ਬੈਠ ਗੁਰੀ, ਮੈਂ ਚਾਹ ਲੈ ਕੇ ਆਇਆ ਤੇਰੇ ਵਾਸਤੇ।
ਨਾ ਨਾ ਬਈ, ਬਹਿ ਜਾ, ਮੈਂ ਗੱਲ ਹੀ ਕਰਨੀ ਸੀ ਮਾੜੀ ਜੀ।
ਕੀ ਗੱਲ ਕਰਨੀ ਸੀ?
ਬਈ ਮੈਂ ਤਾਂ ਨਾ ਐਂ ਕਹਿੰਦਾ ਸੀਗਾ ਵੀ ਬੇਬੇ ਦੀ ਪੈਨਸ਼ਨ 20,000 ਆਉਂਦੀ ਆ, ਵੀ ਜੇ ਅੱਧੀ ਸਾਨੂੰ ਦੇ ਦਿੰਦੇ।
ਗੁਰੀ, ਗੱਲ ਸੁਣ ਮੇਰੀ, ਐਤਕੀ ਪੈਨਸ਼ਨ ਦੀ ਗੱਲ ਤੈਨੂੰ ਮੈਂ ਦੱਸ ਦਾਂਗਾ। 5000 ਦਾ ਤਾਂ ਲਿਆ ਤਾ ਬੇਬੇ ਨੂੰ ਕੂਲਰ, 3 ਕਿਲੋ ਬੇਬੇ ਨੂੰ ਲਿਆ ਤਾ ਘਿਓ, 1600 ਦਾ ਪੱਖਾ ਲਿਆ ਕੇ ਦਿੱਤਾ। ਜਿਹੜੇ ਬਾਕੀ ਬਚਦੇ ਪੈਸੇ ਸੀ ਉਹ ਮੈਂ ਬੇਬੇ ਨੂੰ ਫੜਾਤੇ।
ਅੱਛਾ ਬਾਈ ਯਾਰ, ਉਹ ਬਾਈ ਐ ਸੀ, ਹੁਣ ਨਾ ਸਾਡਾ ਘਰ ਦਾ ਖਰਚਾ ਨਹੀਂ ਚੱਲਦਾ ਸੀਗਾ। ਪਹਿਲਾਂ ਤਾਂ ਚੱਲ ਬੇਬੇ ਦੀ ਪੈਨਸ਼ਨ ਪੁਨਸ਼ਨ ਆਉਂਦੀ ਸੀਗੀ, ਸਾਰਾ ਘਰ ਦਾ ਖਰਚਾ ਚੱਲ ਪੈਂਦਾ ਸੀਗਾ। ਹੁਣ ਫਿਰ ਪੈਸੇ ਕਿਧਰੇ ਪਾਸੇ ਆਉਂਦੇ ਨਹੀਂ ਸੀਗੇ। ਮੈਂ ਤਾਂ ਹੀ ਆਇਆ ਸੀ, ਮੈਂ ਕਿਹਾ ਚੱਲ ਵੀ ਅੱਧ ਦੇ ਦਿੰਦੇ ਜੇ।
ਐਤਕੀ ਆਪਦਾ ਸਾਰੇ ਪੈਸੇ ਨਾ ਗੁਰੀ ਲੱਗ ਗਏ ਬਾਈ।
ਚੱਲ ਠੀਕ ਆ ਬਾਈ ਫਿਰ।
ਕਿਵੇਂ ਆਇਆ ਸੀ ਜੀ ਗੁਰੀ?
ਬੇਬੇ ਦੀ ਅੱਧੀ ਪੈਨਸ਼ਨ ਲੈਣ ਆ ਸੀ, ਹੋਰ ਕਿਵੇਂ ਆਉਣਾ ਸੀਗਾ? ਉਹ ਤੇ ਪੈਨਸ਼ਨ ਦੇ ਤਾਂ ਗਿੱਜੇ ਹੋਏ ਨੇ ਉਹੀ ਬੇਬੇ ਬੜੀ ਦਿੰਦੀ ਹੈ ਇਹਨਾਂ ਨੂੰ।
ਲੈ ਚੜ ਕੇ ਤਾਂ ਆਇਆ ਸੀ ਵੀ ਅੱਧੀ ਪੈਨਸ਼ਨ ਹੁਣੀ ਲੈ ਜੂ ਬੇਬੇ ਦੀ।
ਮੈਂ ਤਾਂ ਉਹਨੂੰ ਕਹਿਤਾ ਵੀ ਮੈਂ ਤਾਂ ਬੇਬੇ ਦਾ ਇੱਕ ਪੈਸਾ ਨਹੀਂ ਲਿਆ, ਸਾਰਾ ਸਮਾਨ ਲਿਆ ਕੇ ਦਿੱਤਾ ਬੇਬੇ ਨੂੰ। ਇਹ ਖਾਣ ਗਿੱਜੇ ਹੋਏ ਸੀਗੇ।
ਹਾਂ, ਪਹਿਲਾਂ ਸਾਰੀ ਖਾਂਦੇ ਰਹੇ ਨੇ ਨਾ, ਹੁਣ ਚੁੱਲ੍ਹੇ ਦਾ ਝੋਰਾ ਵੀ ਕਿਵੇਂ ਤੁਰੂਗਾ?
ਤੰਜੇ ਤਾਂ ਤੁਰਿਆ ਫਿਰਦਾ ਹੁਣ।
ਉਦੋਂ ਸਾਹਮਣ ਵੇਲੇ ਪਤਾ ਨਹੀਂ ਸੀਗਾ ਵੀ ਪੈਨਸਲ ਵੀ ਨਾਲ ਹੀ ਜਾਊਗੀ, ਵੀ ਜੇ ਸਾਂਭ ਲਾਂਗੇ ਤਾਂ ਰਹਿ ਜੂਗੀ।
ਉਹਨਾਂ ਨੂੰ ਤਾਂ ਐ ਵੀ ਸਾਹਮਣੇ ਇਹ ਤੇ ਜਿਹੜੇ ਪੈਸੇ ਵੀ ਅੱਧੀ ਪੈਨਸ਼ਨ ਵੜਾ ਕੇ ਲਿਆਇਆ ਕਰਾਂ। ਕਹਿੰਦਾ ਦੇਖ ਗੱਲ ਸੁਣ ਉਹਦੀ, ਕਹਿੰਦਾ ਅਸੀਂ ਤਾਂ ਬੇਬੇ ਦੇ ਪੈਸਿਆਂ ਦੀ ਉਹ ਚੁੱਲ੍ਹਾ ਚਲਾਉਂਦੇ ਸੀ, ਸਾਡਾ ਤਾਂ ਖਰਚਾ ਹੀ ਉਹ ਤੋਂ ਚੱਲਦਾ ਸੀ।
ਹੂੰ ਤੇ
ਗੱਲਾਂ ਨਾ ਕਰਦੇ ਸੰਗ ਨਹੀਂ ਮੰਨਦੇ।
ਉਦੋਂ ਨਹੀਂ ਦੀਂਦਾ ਸੀ ਵੀ ਜੇ ਬੇਬੇ ਜਾਊਗੀ ਤਾਂ ਪੈਨਸਲ ਵੀ ਨਾਲ ਹੀ ਜਾਊਗੀ।
ਮੈਂ ਤਾਂ ਉਹਨੂੰ ਗੱਲਾਂ ਗੱਲਾਂ 'ਚ ਜਵਾਬ ਦੇਤਾ ਵੀ ਬੇਬੇ ਦੇ ਪੈਸਿਆਂ ਨਾਲ ਕੂਲਰ ਲਿਆਤਾ, ਪੱਖਾ ਲਿਆਤਾ, ਉਹਨੂੰ ਘਿਓ ਲਿਆਤਾ, ਜਿਹੜੇ ਬਚੇ ਪੈਸੇ ਉਹ ਬੇਬੇ ਨੂੰ ਦੇਤੇ।
ਚੱਲ ਵਧੀਆ ਹੋ ਗਿਆ, ਪਤਾ ਵੀ ਲੱਗੇ।
ਮੰਮੀ ਨੂੰ ਕੀ ਕਹਾਂ ਯਾਰ ਹੁਣ, ਉਹਦਾ ਜਵਾਬ ਦੇ ਤਾਂ ਸਾਫ ਹੀ।
ਵਿਆਹ ਜਾ ਕੇ ਬਹਿ ਗਿਆ, ਕੀ ਹੋ ਗਿਆ? ਜਾਇਆ ਉਧਰ।
ਉਹ ਜਾ ਤਾਂ ਆਇਆ, ਪੁੱਛਣਾ ਉਹਨਾਂ ਨੇ ਸਾਰੀ ਪਾਈ ਪਾਈ ਗਿਣਾਤੀ। ਕਹਿੰਦੇ 15 ਪਹਿਲਾਂ ਤਾਂ 5000 ਦਾ ਕੂਲਰ ਦਵਾ ਕੇ ਲਿਆਂਦਾ ਬੇਬੇ ਨੂੰ, 1607 ਵਾਲੇ ਪੱਖੇ ਤੇ ਲੱਗਿਆ, 3 ਕਿਲੋ ਦੇਸੀ ਘਿਓ ਲੈਤਾ ਤੇ ਬਾਕੀ ਕਹਿੰਦਾ ਮੈਂ ਤਾਂ ਬੇਬੇ ਨੂੰ ਫੜਾਤੇ ਪੈਸੇ ਸਾਰੇ।
ਅੱਛਾ। ਹੂੰ। ਤੈਨੂੰ ਨਹੀਂ ਪਤਾ ਪੁੱਤ, ਉਹਦੀ ਮਾਂ ਦੀ ਚਾਲ ਹੈ ਬਲਜੀਤ ਦੀ, ਬਾਹਲੀ ਚੰਟ ਹੈ ਉਹ।
ਚੰਗਾ ਅੰਮੀ, ਹੁਣ ਖੂਨ ਨਾ ਸਾੜ ਮੇਰਾ, ਅਗਲੇ ਪਰੌਂਠੇ ਲਾ ਕੇ ਦਿੰਦੇ ਆ ਉਹਨੂੰ, ਤਾਂ ਬੜਾ ਪੂਜਦੀ ਸੀ ਉਹਨੂੰ।
ਵੇ ਪਰੌਂਠੇ ਦਿੰਦੇ ਨੇ ਪਕਾ ਕੇ ਉਹਨੂੰ?
ਤੇ ਹੋਰ 20,000 ਨੂੰ ਪਰੌਂਠੇ ਹੀ ਮਿਲਣਗੇ, ਤੂੰ ਤਾਂ ਦੋ ਪਰੌਂਠੇ ਨਹੀਂ ਪਕਾ ਕੇ ਦੇ ਸਕੀ, 20,000 ਹੱਥੋਂ ਗਵਾ ਲਿਆ।
ਵੇ ਹੁਣ ਕੀ ਕਰੀਏ, ਆਪਾਂ ਤਾਂ ਬਾਹਲੀ ਵੱਡੀ ਗਲਤੀ ਕਰ ਲਈ।
ਕਰਨਾ ਕੀ ਆ ਹੁਣ, ਚੁੱਪ ਕਰਕੇ ਬਹਿ ਜਾ ਬਸ।
ਮੈਂ ਤਾਂ ਹੀ ਕਹਿੰਦੀ ਆ ਵੀ ਬੁੜੀ ਨੂੰ ਰੱਬ ਲੈ ਜੇ, ਪੈਨਸ਼ਨ ਬੰਦ ਹੋ ਜੇ, ਬਲਜੀਤ ਤਾਂ ਨਹੀਂ ਫੜ ਲੂਗੀ 5-500 ਦੇ ਨੋਟ ਫਿਰ।
ਉਹ ਚੰਗਾ ਮੰਮੀ ਚੁੱਪ ਕਰ, ਹੁਣ ਨਾ ਕਿਸੇ ਲੋਕਾਂ ਕੋਲ ਇਹੋ ਜਿਹੀਆਂ ਗੱਲਾਂ ਕਰਦੀ, ਲੋਕ ਕੀ ਕਹਿਣਗੇ ਫਿਰ?
ਵੇ ਮੈਂ ਕਾਹਨੂੰ ਕਿਸੇ ਕੋਲ ਗੱਲ ਕਰਦੀ ਆ, ਮੈਂ ਤਾਂ ਘਰੀ ਗੱਲ ਕਰੀ ਐ।
ਕਰੀ ਵੀ ਨਾ ਫਿਰ, ਹਾਂ ਕਿਤੇ ਹੋਰ ਲੋਕ ਕੀ ਕਹਿਣਗੇ ਫਿਰ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਆ।
ਨਹੀਂ ਨਹੀਂ, ਮੈਂ ਨਹੀਂ ਕਰਦੀ ਬਾਹਰ ਜਾ ਕੇ ਗੱਲਾਂ।
ਨਾ ਬਸ।
ਤੇ ਵੇ ਦੇਖਗਾ ਕਿਹਦਾ ਫੋਨ ਹੈਗਾ ਗੁਰੀ?
ਬਾਹਰਲਾ ਨੰਬਰ ਜਾਗਾ, ਦੇਖਾਂ।
ਚੱਕ ਲੈ।
ਹੈਲੋ।
ਹੈਲੋ।
ਹਾਂ ਬਾਈ, ਕੌਣ ਆ?
ਬਾਈ ਮੰਨੂ ਬੋਲਦਾ ਸੀ ਮੈਂ।
ਇਹ ਤਾਂ ਬਾਹਰਲਾ ਨੰਬਰ ਆ ਮੰਨੂ, ਇਹ ਕਿਵੇਂ?
ਮੈਨੂੰ 6 ਮਹੀਨੇ ਹੋ ਗਏ ਬਈ, ਮੈਂ ਆਸਟ੍ਰੇਲੀਆ ਵਗ ਗਿਆ ਸੀਗਾ।
ਬੱਲੇ ਓ ਬਾਈ ਤੇਰੇ, ਸਾਡਾ ਵੀ ਕਰ ਲੈ ਕੋਈ ਖਿਆਲ ਆ।
ਹਾਂ ਹਾਂ, ਕੋਈ ਨਹੀਂ। ਹੋਰ ਕਿਵੇਂ ਹੋ, ਵਧੀਆ?
ਵਧੀਆ ਵਧੀਆ।
ਲੈ ਗੁਰੀ, ਮੇਰੀ ਗੱਲ ਕਰਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮੰਨੂ।
ਹਾਂ ਹਾਂਜੀ।
ਅੱਛਾ, ਤੂੰ ਬਾਹਰ ਵਗ ਗਿਆ?
ਬਾਹਰ ਵਗ ਗਿਆ ਸੀ, ਹਾਂਜੀ, ਮੈਂ ਆਸਟ੍ਰੇਲੀਆ ਵਗ ਗਿਆ ਸੀ।
ਅੱਛਾ, ਹੋਰ ਠੀਕ ਠਾਕ ਹੈ?
ਹਾਂ ਹਾਂ, ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ?
ਹਾਂ, ਠੀਕ ਠਾਕ, ਵਧੀਆ।
ਆ ਮੇਰੀ ਭੂਆ ਜੀ ਨਾਲ ਗੱਲ ਕਰਾ ਦਿਓ ਜੀ।
ਲੈ ਗੁਰੀ, ਗੱਲ ਕਰ ਲੈ।
ਗੁਰੀ, ਮੇਰੀ ਭੂਆ ਨਾਲ ਗੱਲ ਕਰਾ ਦੇ।
ਉਹ ਬਾਈ, ਬੇਬੇ ਤਾਂ ਨਾ ਆਪਣਾ ਅਵਤਾਰ ਕੇ ਘਰੇ ਰਹਿੰਦੀ ਆ ਹੁਣ। ਉਹ ਬਾਬਾ ਟਾਈਮ ਹੋ ਗਿਆ, ਹੁਣ ਉੱਥੇ ਹੀ ਹੁੰਦੀ ਆ।
ਅੱਛਾ।
ਕਹਿੰਦੀ ਮੈਂ ਉਹਨਾਂ ਦੇ ਘਰੇ ਰਹਿਣਾ।
ਅੱਛਾ, ਉਹ ਅਵਤਾਰ ਕਿਆਂ ਨੂੰ ਫਿਰ ਮੇਰਾ ਯਾਰ ਸੁਨੇਹਾ ਲਾ ਦੀ ਵੀ ਭੂਆ ਜੀ ਦਾ ਪਾਸਪੋਰਟ ਬਣਾ ਲੈਣ।
ਹਾਂ, ਬੇਬੇ ਨੇ ਕਿਹੜਾ ਆਸਟ੍ਰੇਲੀਆ ਜਾਣਾ?
ਮੈਂ ਸੱਦੂਗਾ ਬਈ।
ਕਿਵੇਂ ਬਾਈ?
ਉਹ ਮੇਰੀ ਘਰ ਵਾਲੀ ਦੇ ਨਾ ਨਿਆਣਾ ਹੋਣ ਵਾਲਾ ਯਾਰ।
ਅੱਛਾ ਬਾਈ।
ਤੇ ਬਸ ਫਿਰ ਨਾਲੇ ਤਾਂ ਦੇਖਭਾਲ ਹੋ ਜੂਗੀ, ਨਾਲੇ ਭੂਆ ਬਾਹਰ ਘੁੰਮ ਲੂਗੀ।
ਹਾਂ ਹਾਂ। ਅੱਛਾ ਅੱਛਾ, ਚੱਲ ਫਿਰ ਕੋਈ ਨਹੀਂ, ਮੈਂ ਅਵਤਾਰ ਨੂੰ ਕਹਿ ਦੂੰਗਾ।
ਦੇਖ ਲੈ, ਜੇ ਤਾਂ ਤੂੰ ਕਹਿ ਦੇਗਾ ਨਹੀਂ, ਫਿਰ ਮੈਂ ਤਾਂ ਕੰਮ ਤੇ ਜਾਂਦਾ ਸੀ, ਮੈਂ ਪ੍ਰੀਤ ਭੈਣ ਨੂੰ ਕਹਿ ਮੈਂ ਉਹ ਫੋਨ ਕਰਕੇ ਕਹਿ ਦੂ ਅਵਤਾਰ ਕਿਆਂ ਨੂੰ।
ਨਹੀਂ, ਚੱਲ ਫਿਰ, ਚੱਲ ਤੂੰ ਪ੍ਰੀਤ ਨੂੰ ਕਰ ਦੇ ਫੋਨ, ਉਹ ਕਹਿ ਦੂ ਫਿਰ।
ਅੱਛਾ, ਠੀਕ ਆ ਬਈ।
ਠੀਕ ਆ ਬਾਈ।
ਵੀ ਕੀ ਕਹਿੰਦਾ ਤੀ ਗੁਰੀ ਉਹ ਮੰਨੂ?
ਕਹਿਣਾ ਕੀ ਸੀ, ਬੇਬੇ ਨੂੰ ਹੁਣ ਉਹ ਆਸਟ੍ਰੇਲੀਆ ਲੈ ਕੇ ਜਾਊਗਾ, ਬੇਬੇ ਵੀ ਆਸਟ੍ਰੇਲੀਆ ਲਈ ਵੱਜੂ ਹੁਣ।
ਵੀ ਅੱਛਾ, ਹੁਣ ਬੁੜੀ ਜਹਾਜ਼ 'ਚ ਜਾਊਗੀ?
ਮਾਤਾ, ਜ਼ਬਾਨ ਸੰਭਾਲ ਕੇ ਗੱਲ ਕਰ, ਉਹਨੂੰ ਬੁੜੀ ਬੜੀ ਨਾ ਕਹਿ ਹੁਣ। ਹੁਣ ਉਹ ਆਸਟ੍ਰੇਲੀਆ ਜਾਊਗੀ। ਮੈਂ ਤਾਂ ਤੈਨੂੰ ਐਂ ਕਹਿਣਾ, ਅਵਤਾਰ ਕੇ ਘਰੇ ਵਗ ਜਾ ਕਰ, ਉਹਦੀ ਲੱਤਾਂ ਲੁੱਤਾਂ ਘੁੱਟ ਆਇਆ ਕਰ।
ਵੇ ਗੁਰੀ, ਖਬਰ ਹੈ ਬੇਬੇ ਜਾ ਕੇ ਉਹਨੂੰ ਆਪਣੇ ਭਤੀਜੇ ਨੂੰ ਕਹੀ ਦੇਵੇ ਵੀ ਗੁਰੀ ਨੂੰ ਸੱਦ ਲੈ। ਬੇਬੇ ਦੇ ਕਹੇ ਤੋਂ ਤਾਂ ਉਹ ਸੱਦ ਹੀ ਲਊਗਾ ਮੈਨੂੰ ਲੱਗਦਾ।
ਮੰਮੀ, ਆਪਾਂ ਨੂੰ ਕਿੱਥੇ ਸੱਦੂ? ਪਹਿਲਾਂ ਤਾਂ ਬੇਬੇ ਅਵਤਾਰ ਦੀ ਸਿਫਾਰਸ਼ ਪਾਊਗੀ, ਜਿਹੜਾ ਦੇਸੀ ਘਿਓ ਦੇ ਪਰੌਂਠੇ ਖਵਾਉਂਦਾ ਉਹਨੂੰ। ਇਹ ਮੰਮੀ ਤੇਰੀ ਕੀਤੇ ਹੋਏ ਨੇ ਸਾਰੇ। ਜਦੋਂ ਬੇਬੇ ਨੂੰ ਰੱਖਿਆ ਹੁੰਦਾ ਤਾਂ ਚੰਗੀ ਗੱਲ ਨਹੀਂ ਸੀਗੀ। ਨਾਲੇ ਚੰਗਾ ਫਿਰ ਚਾਹ ਕਰ ਯਾਰ, ਹੁਣ ਤਾਂ ਪਛਤਾਵਾ ਕਰਦਾ ਵੀ ਕੀ ਫਾਇਦਾ।
ਹੈਲੋ।
ਹੈਲੋ, ਹਾਂ ਵੀਰਪਾਲ, ਕਿਵੇਂ ਆ?
ਠੀਕ ਹੈ ਪ੍ਰੀਤ, ਤੂੰ ਕਿਵੇਂ ਐ?
ਵਧੀਆ ਭੈਣ, ਤੁਸੀਂ ਦੱਸੋ?
ਠੀਕ ਹੈ, ਤੇ ਹੋਰ ਕਿਵੇਂ ਤੇਰਾ ਕੰਮਕਾਰ ਵਧੀਆ ਚੱਲਦਾ ਹੈ?
ਹਾਂਜੀ, ਵਧੀਆ ਚੱਲਦਾ। ਤੁਸੀਂ ਦੱਸੋ, ਸਾਰੇ ਕੀ ਕਰਦੇ, ਸਾਰੇ ਵਧੀਆ?
ਵਧੀਆ, ਸਾਰੇ ਠੀਕ ਠਾਕ ਹੈ ਜੀ। ਵਧੀਆ ਲੱਗਿਆ ਹੋਇਆ ਹੈ?
ਹਾਂਜੀ ਜੀ, ਵਧੀਆ ਲੱਗਿਆ।
ਅੱਛਾ।
ਮੈਂ ਕਹਿੰਦੀ ਸੀ, ਮੈਂ ਕਿਹਾ ਭੂਆ ਨਾਲ ਗੱਲ ਕਰਾ ਦਿੰਦੇ।
ਹਾਂ, ਕਰਾ ਦਨੀ ਆ ਪ੍ਰੀਤ, ਇੱਕ ਮਿੰਟ ਕਰਾਉਣੀ ਹੈਗੀ।
ਹਾਂਜੀ।
ਆ ਲਓ ਬੇਬੇ, ਪ੍ਰੀਤ ਦਾ ਫੋਨ ਆ ਰਿਹਾ ਹੈਗਾ, ਗੱਲ ਕਰ ਲਓ।
ਅੱਛਾ।
ਹਾਂ।
ਹਾਂ, ਕਿਵੇਂ ਆ ਪ੍ਰੀਤ?
ਭੂਆ, ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਹਾਂ, ਠੀਕ ਆ, ਤੁਸੀਂ ਦੱਸੋ ਪੁੱਤ, ਠੀਕ ਹੋ?
ਹਾਂਜੀ, ਮੈਂ ਵੀ ਵਧੀਆ। ਹੋਰ ਕੀ ਕਰਦੇ ਸੀ?
ਬੈਠੇ ਦੀ ਪੁੱਤ।
ਸਿਹਤਾਂ ਠੀਕ ਆ?
ਸਿਹਤ ਠੀਕ ਹੈ ਪੁੱਤ।
ਮੈਂ ਤਾਂ ਤੁਹਾਨੂੰ ਵਧਾਈਆਂ ਦਿੰਦੀ ਸੀ, ਐਂ ਕਹਿੰਦੀ ਸੀ ਵੀ ਮੰਨੂ ਦੇ ਘਰ ਵਾਲੀ ਦੇ ਨਿਆਣਾ ਹੋਣ ਵਾਲਾ।
ਹਾਂ ਹਾਂ ਹਾਂ, ਅੱਛਾ, ਧੰਨਵਾਦ ਭਾਈ।
ਤੇ ਫਿਰ ਤੁਸੀਂ ਅਵਤਾਰ ਹੋਰਾਂ ਨੂੰ ਕਹਿ ਦਿਓ ਵੀ ਤੁਹਾਡਾ ਪਾਸਪੋਰਟ ਬਣਵਾ ਦੇਣ, ਫਿਰ ਤੁਹਾਨੂੰ ਇੱਧਰ ਬੁਲਾਵਾਂਗੇ।
ਅੱਛਾ ਅੱਛਾ, ਠੀਕ ਹੈ।
ਹਾਂ, ਮਹੀਨੇ ਕੁ ਤੱਕ ਆਜੂ ਵੀਜ਼ਾ ਤੁਹਾਡਾ ਫਿਰ।
ਅੱਛਾ।
ਹਾਂ, ਤੁਸੀਂ ਕਹਿ ਦਿਓ ਇਹਨਾਂ ਨੂੰ, ਤਿਆਰੀਆਂ ਖਿੱਚੋ ਤੁਸੀਂ।
ਕਹਿ ਦੂੰ ਕਹਿ ਦੂੰ, ਕਹਿ ਦੂੰ, ਕਰ ਲੂੰ ਤਿਆਰੀ ਤਾਂ ਪੁੱਤ ਮੈਂ, ਤੇ ਕਹਿ ਦੂੰ ਅਵਤਾਰ ਨੂੰ ਵੀ ਭਾਈ ਮੇਰਾ ਉਹ ਪਾਸਪੋਰਟ ਬਣਾ ਕੇ ਨਾ ਵੀਜ਼ਾ ਅਪਲਾਈ ਕਰ ਦੇ।
ਹਾਂ। ਨਹੀਂ, ਵੀਜ਼ਾ ਤਾਂ ਕੋਈ ਨਹੀਂ, ਮੈਂ ਆਪੇ ਕਰ ਦੂੰ, ਤੁਸੀਂ ਉਹ ਪਾਸਪੋਰਟ ਬਣਵਾ ਲਓ ਬਸ।
ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ, ਵਧੀਆ, ਠੀਕ ਹੈ ਫਿਰ।
ਹਾਂ
ਚੱਲ ਇੱਧਰੋਂ ਹੀ ਕਰਾ ਦੀ ਫਿਰ।
ਹਾਂ ਹਾਂ।
ਇੱਧਰੋਂ ਟਾਈਮ ਲੱਗ ਜੂ, ਇੱਧਰੋਂ ਹੀ ਕਰਾ ਦੀ ਫਿਰ।
ਹਾਂ, ਚਲੋ ਠੀਕ ਹੈ, ਓਕੇ।
ਚੰਗਾ, ਠੀਕ ਹੈ, ਓਕੇ ਬਾਈ। ਵੇ ਆ ਜਾਓ ਭਾਈ ਜਵਾਕੋ, ਆ ਜਾਓ, ਮੈਂ ਤਾਂ ਤਿਆਰ ਆਂਗੀ।
ਆ ਗਿਆ ਬੇਬੇ, ਤੇਰਾ ਸਾਰਾ ਸਮਾਨ ਧਰਤਾ ਬੇਬੇ ਗੱਡੀ 'ਚ ਮੈਂ।
ਸਮਾਨ ਸਾਰਾ ਦੇਖ ਕੇ ਧਰਤਾ ਤੇ ਬਾਹਲਾ ਸਮਾਨ ਨਹੀਂ ਮੈਥੋਂ ਚੱਕਿਆ ਜਾਣਾ, ਮੇਨ ਮੇਨ ਧਰਦੀ ਸਮਾਨ।
ਰੱਖਤਾ ਜੀ ਬੇਬੇ, ਮੇਨ ਮੇਨ ਨਹੀਂ ਰੱਖਿਆ ਹੈ, ਪਰਸ 'ਚ ਤੇਰੀਆਂ ਦਵਾਈਆਂ ਨੇ, ਨਾਲੇ ਤੂੰ ਆਪਦੀ ਨਾ ਸਿਹਤ ਦਾ ਖਿਆਲ ਰੱਖੀ।
ਬੇਬੇ, ਉੱਧਰ ਜਾ ਕੇ ਨਾ ਅਵਤਾਰ ਦਾ ਵੀ ਬਣਾ ਲਿਓ ਬਾਹਰ ਦਾ।
ਅਵਤਾਰ ਦਾ ਕੰਮ ਤਾਂ ਸਾਰਿਆਂ ਤੋਂ ਪਹਿਲਾਂ ਕਰੂੰ ਮੈਂ, ਸੋਚ ਨਾ ਕਰੀ ਵੀਰਪਾਲ ਤੂੰ ਕਿਸੇ ਗੱਲ ਦੀ।
ਸਤਿ ਸ਼੍ਰੀ ਅਕਾਲ ਬੇਬੇ। ਬੇਬੇ, ਤੂੰ ਤਾਂ ਹੁਣ ਵਗ ਜਾਏਂਗੀ, ਪਰ ਸਾਡਾ ਦਿਲ ਕਿਵੇਂ ਲੱਗੂ ਹੁਣ ਤੇਰੇ ਬਿਨਾਂ?
ਬੇਬੇ, ਆਪਦੇ ਪੋਤੇ ਦਾ ਗੁਰੀ ਦਾ ਵੀ ਧਿਆਨ ਰੱਖੀ ਮਾੜਾ ਜਿਹਾ।
ਕੋਈ ਨਾ ਭਾਈ।
ਬੇਬੇ, ਜਾ ਕੇ ਫੋਨ ਫਾਨ ਕਰ ਲਿਆ ਕਰੀਂ। ਚੰਗਾ।
ਕੋਈ ਨੀ, ਕਰ ਲਿਆ ਕਰੂੰ, ਕਰ ਲਿਆ ਕਰੂੰ।
ਚੰਗਾ।
ਚੰਗਾ ਬੇਬੇ।
ਚੰਗਾ।
ਆ ਜਾ ਬੇਬੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਆਪਣੀ ਵੀਡੀਓ ਐਂਡ ਤੱਕ ਦੇਖੀ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵਧੀਆ ਵਧੀਆ ਕਰਿਆ ਕਰੋ ਕਮੈਂਟ, ਤੇ ਆਪਾਂ ਕਮੈਂਟਾਂ ਵਾਲੇ ਦੇ ਨਾਂ ਬੋਲਿਆ ਕਰਾਂਗੇ ਤੇ ਕਮੈਂਟ ਵਾਲੇ ਦੇ ਨਾਂ ਬੋਲਣਗੇ ਬਾਈ।
ਸਿਮਰਜੀਤ ਸਰਾਂ ਦਿਓਲ ਫਰੀਦਕੋਟ, ਨਵਨੀਤ ਚੱਠਾ ਪਾਵਨ ਜੰਮੂ, ਦਿਲਪ੍ਰੀਤ ਸਾਦੀਵਾਲਾ, ਗੁਰਜੀਤ ਜੋਗੇਵਾਲਾ ਹਰਿਆਣਾ, ਮੰਗਲਦੀਪ ਸ਼ਰਮਾ। ਇਹਨਾਂ ਨੇ ਸਾਨੂੰ ਕਮੈਂਟ ਕੀਤੇ ਆ। ਬਹੁਤ ਬਹੁਤ ਧੰਨਵਾਦ ਜੀ। ਵਧੀਆ ਵਧੀਆ ਕਮੈਂਟ ਕਰਿਆ ਕਰੋ, ਤੁਹਾਡੇ ਵੀ ਨਾਂ ਅਸੀਂ ਇਹੀ ਬੋਲਿਆ ਕਰਾਂ।
ਲੈ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਚੱਲੀ ਆਸਟ੍ਰੇਲੀਆ 4 ਮਹੀਨਿਆਂ ਦੀ ਖਾਤਰ। ਸਾਰਾ ਪਰਿਵਾਰ ਖੁਸ਼ ਖੁਸ਼ ਰਹੋ ਭਾਈ।